ਲਓ ਜੀ, ਜਿਹੜਾ ਬਾਜ਼ਾਰ 'ਚ 5-500 ਦਾ ਸੂਟ ਬਾਬੇ ਦੀ ਹੱਟੀ ਦੇ 100 ਰੁਪਏ, 100 ਰੁਪਏ ਸੂਟ, 100 ਰੁਪਏ ਸੂਟ, 100 ਰੁਪਏ ਸੂਟ।
ਲੈ ਜਾਓ 100 ਰੁਪਏ, 100 ਰੁਪਏ, ਆ 100 ਰੁਪਏ, 100 ਰੁਪਏ। ਆ ਲੋ ਚੱਕੋ 1000 ਦੇ 4,
ਆਹ ਦੇਖੋ, ਜਿਹੜਾ 500 ਰੁਪਏ ਦਾ ਇੱਕ ਬਾਜ਼ਾਰ ਜਿੱਥੇ 1000 ਦੇ 4, 250 ਰੁਪਏ ਦਾ ਸੂਟ ਕਰਤਾ।
1000 ਦੇ 4, 900 ਰੁਪਏ ਦੇ 6 ਦੇਣੇ ਆ, 6।
ਆਹ ਦੇਖੋ, ਬਾਜ਼ਾਰ 'ਚ 900 ਦੇ ਕੋਈ ਦੋ ਨਹੀਂ ਦਿੰਦਾ, ਬਾਬੇ ਦੀ ਹੱਟੀ ਤੇ 900 ਦੇ 6 ਸੂਟ।
ਆ ਲੋ ਲਹਿੰਗਾ ਬਾਜ਼ਾਰ 'ਚ 5000 ਦਾ ਹੁਣ ਨਹੀਂ ਹੈਗਾ ਮਹਿੰਗਾ, 600 ਰੁਪਏ ਦਾ ਲਹਿੰਗਾ।
ਝੋਲੇ ਮਿੰਟੋ ਮਿੰਟੀ ਹਜ਼ਾਰ ਹਜ਼ਾਰ ਵਾਲੇ ਸੂਟ 4-400 ਚ ਕਰਤੇ। ਉਧਰ ਦੇਖੋ, ਕਹਿੰਦੇ ਖਾਨੇ ਖਾਲੀ ਕਰ ਦੇਣੇ ਆ।
ਬਾਜ਼ਾਰ 'ਚ 450 ਰੁਪਏ ਦਾ, 500 ਰੁਪਏ ਦਾ ਹੱਸ ਕੇ ਵਿਕਦਾ।
ਹਾਂਜੀ, ਆ ਹੁਣ ਚੈੱਕ ਕਰ, 15-1500 ਵਾਲਾ ਸੂਟ ਬਾਬੇ ਦੀ ਹੱਟੀ ਤੇ 450।
ਆ ਲੋ ਭਾਜੀ 300 ਰੁਪਏ ਦਾ ਸੂਟ ਹੈ, ਲੈ ਜਾਓ,
ਚੱਕੋ ਚੱਕੋ, 450 ਲੈ ਜਾਓ, 450।
ਲੈ ਜਾਓ, ਲੈ ਜਾਓ। ਆਹ ਕੈਟਲੋਗਾਂ ਨੇ ਮੇਰੀਆਂ ਭੈਣਾਂ ਨੇ ਇੰਸਟਾਗ੍ਰਾਮ ਦੇਖਣਾ, ਨਾਲ ਹੀ ਸੂਟ 1000 ਰੁਪਏ ਦਾ।
ਹਾਂਜੀ,
ਅਸੀਂ ਨਾ 800 ਦਾ ਦੇਣਾ, ਨਾ 1000 ਦਾ ਦੇਣਾ, ਅਸੀਂ ਦੇਣਾ ਇੱਕ ਨਾ ਇੱਕ ਫ੍ਰੀ 650 ਦੇ ਦੋ। ਹੁਣ 15 ਤਰੀਕ ਨੂੰ ਦੁਕਾਨ ਬੰਦ ਕਰਨੀ ਹੈ, ਪਰ ਆਪਾਂ ਫਾਇਦਾ ਕਰਨਾ। ਆਹ 325 ਰੁਪਏ ਲੈ।
ਲੋਕਾਂ ਨੇ ਕੁੜੀਆਂ ਦੇ ਵਿਆਹ ਕਰਨੇ, ਮੈਂ ਤਾਂ ਕਹੂੰਗਾ ਜਿਹੜੇ ਤੁਸੀਂ ਗਰੀਬ ਕੁੜੀਆਂ ਦੇ ਵਿਆਹ ਕਰਦੇ ਆ ਨਾ, ਸੂਟ ਇੱਥੋਂ ਜਮਸ਼ੇਰ ਤੋਂ ਆਣ ਕੇ ਖਰੀਦਿਆ ਕਰੋ। ਇਹ ਬੰਟੀ ਦੀ ਦੁਕਾਨ ਜਿਹੜੀ ਆ ਬੜੀ ਰੀਜ਼ਨੇਬਲ ਪ੍ਰਾਈਸ ਤੇ ਸੂਟ ਦੇ ਰਹੀ ਆ।
ਕੱਪੜੇ ਦਾ ਰੇਟ ਹੈਗਾ।
ਕੱਪੜਾ ਸਾਰਾ ਸਹੀ ਹੈਗਾ।
ਇਹ ਤਾਂ ਕਹਿੰਦੇ ਦੁਕਾਨ ਬੰਦ ਕਰਨੀ ਹੈ 15 ਨੂੰ।
ਅਸੀਂ ਥੋੜ੍ਹਾ ਬੰਦ ਕਰਨ ਦੇਵਾਂਗੇ, ਤਾਂ ਹੀ ਤਾਂ ਆਏ ਹੈਗੇ ਅਸੀਂ ਆ।
ਅਸੀਂ ਬੰਦ ਨਹੀਂ ਕਰਨ ਦੇ ਵੀਰੇ, ਐਂ ਦੁਕਾਨ ਬਹੁਤ ਵਧੀਆ, ਤਾਂ ਹੀ ਤੁਸੀਂ ਇੰਨੀ ਦੂਰੋਂ ਆਉਂਦੇ ਆ, ਸਾਡਾ ਕੀ ਬਣੂਗਾ?
ਤੁਸੀਂ ਕਿੱਥੋਂ ਆਏ ਹੋ?
ਦਿੱਲੀ।
ਦਿੱਲੀ ਤੋਂ ਆਏ ਹੋ?
ਜੀ।
ਬੜੀ ਦੂਰੋਂ ਆਏ ਹੋ। ਤੇ ਕਿੱਦਾਂ ਲੱਗਾ ਕੱਪੜਾ, ਰੇਟ ਰੂਟ ਕਿੱਦਾਂ ਲੱਗੇ?
ਰੇਟ ਬਹੁਤ ਵਧੀਆ ਲੱਗਿਆ ਔਰ ਸਾਰੇ ਚੀਜ਼ ਮਟੀਰੀਅਲ ਵੀ ਵਧੀਆ ਆ। ਮੈਨੂੰ ਯਕੀਨ ਨਹੀਂ ਸੀ, ਲੇਕਿਨ ਇੱਥੇ ਆ ਕੇ ਬਲੀਵ ਹੋ ਗਿਆ ਕਿ ਕੱਪੜਾ ਵਧੀਆ ਸਾਰਾ ਕੁਝ।
ਹਾਂਜੀ।
ਇਹ ਦੁਕਾਨਦਾਰਾਂ ਨੇ ਕਹਿਣਾ 595, ਠੀਕ ਹੈ, ਆਪਾਂ ਕੋਈ 95 ਨਹੀਂ ਲਾਉਣਾ, ਆਪਾਂ ਸਿੱਧਾ ਹੀ 800 ਦੇ ਦੋ ਲੈ ਜਾਓ। ਬਾਬੇ ਦੀ ਹੱਟੀ ਤੇ ਆ ਜਾਓ।
ਹੂੰ
ਆਹ ਲਓ ਜੀ, ਇੱਕ ਨਾਲ ਇੱਕ ਫ੍ਰੀ, 850 ਦੇ ਦੋ। ਆਹ ਬਾਜ਼ਾਰ 'ਚ ਸੂਟ ਮਿਲਦਾ 575 ਰੁਪਏ ਦਾ, ਪਿਓਰ ਕਾਟਨ ਕਹਿ ਕੇ।
ਹਾਂਜੀ।
ਅਸੀਂ ਦੇਣਾ ਕਿੰਨੇ ਦਾ ਭਾਜੀ? 700 ਦੇ ਦੋ। ਸਾਡੀਆਂ ਭੈਣਾਂ ਜਾ ਕੇ ਕਹਿਣਗੀਆਂ ਦੁਕਾਨਾਂ ਨੂੰ ਕਰੇਬ ਦਾ ਸੂਟ ਦੇ ਦੇ ਭਾਈ 1000 ਰੁਪਏ ਦਾ, ਤੇ ਆਹੀ ਸੂਟ 1000 ਰੁਪਏ ਦਾ ਹੋ ਜਾਂਦਾ।
ਹੂੰ
ਅਸੀਂ ਇੱਥੇ ਦੇਣੇ ਆ 900 ਦੇ ਦੋ। ਫੈਂਸੀ ਕਢਾਈ ਬਨਾਰਸੀ ਸੂਟ, ਬਲੋਕਟ ਦੁਪੱਟਾ, ਤੇ ਰੇਟ ਕਿੰਨਾ?
ਹਾਂ ਹਾਂਜੀ
1395 ਰੁਪਏ।
ਹਾਂਜੀ।
ਆ ਚੱਕੋ 900 ਦੇ ਦੋ। ਇਹ ਸ਼ੋਰੂਮ 'ਚ ਜਾ ਕੇ ਕਹਿਣਾ ਬੰਦ ਕਰੋ 1500 ਦਾ ਦਿਖਾ।
ਆ
ਅਗਲੇ ਨੂੰ ਕਿਹਾ ਕਰੋ ਭਾਈ ਜਿਹੜਾ ਜੱਚੂਗਾ ਉਹ ਲੈ ਲਾਂਗੇ, ਤੂੰ ਸੂਟ ਦਿਖਾ।
ਹਾਂ, ਸਲਾਹ ਵੀ ਕਹਿੰਦੇ ਬਾਬਾ ਭੱਜ ਗਿਆ, ਭੱਜ ਗਿਆ, ਭੱਜ ਗਿਆ, ਪਰ ਉਹ ਦੇਖੋ ਬਾਬਾ ਇੱਥੇ ਬੈਠਾ ਨਾ, ਲੋਕਾਂ ਦਾ ਰਸ਼ ਪੈ ਗਿਆ, ਲੋਕ ਦੂਰੋਂ ਦੂਰੋਂ ਆ ਗਏ ਆ। ਕੋਈ ਤਰਨ ਤਾਰਨ ਤੋਂ ਆ ਗਿਆ, ਕੋਈ ਆ ਗਿਆ ਗੁਰਦਾਸਪੁਰ ਤੇ, ਤੇ ਕੋਈ ਆ ਗਿਆ ਕੋਨੇ ਕੋਨੇ ਤੋਂ।
ਆਹ ਕੋਟਨ ਦੇ ਸੂਟ 900 ਰੁਪਏ ਦੇ 6 ਦੇਣੇ ਆ, 6।
ਆਹ ਦੇਖੋ, ਬਾਜ਼ਾਰ 'ਚ 900 ਦੇ ਕੋਈ ਦੋ ਨਹੀਂ ਦਿੰਦਾ, ਬਾਬੇ ਦੀ ਹੱਟੀ ਤੇ 900 ਦੇ 6 ਸੂਟ।
ਆਹ ਸੂਟ 900 ਦੇ 6 ਆ, ਸੂਰਤ ਦੇ ਰੇਟ ਤੇ ਕੱਪੜਾ ਦੇਈਦਾ।
ਆਹ ਦੇਖੋ, ਵੱਡੀ ਗੱਲ ਪਤਾ ਕੀ ਆ, ਪ੍ਰਿੰਟ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ, 900 ਦੇ 6 ਸੂਟ। ਦੇਖੋ, ਪੰਜਾਬ ਦੀ ਸਭ ਤੋਂ ਵੱਡੀ ਹੋਲਸੇਲ ਦੁਕਾਨ ਆ, ਬੰਦ ਹੋ ਜਾਣੀ ਆ। ਇੱਥੇ ਕੋਈ ਸ਼ਰਤ ਨਹੀਂ ਹੈਗੀ ਵੀ ਇੱਕ ਨਾਲ ਦੇ 4 4 ਲੈ ਜਾਓ, 5 5 ਲੈ ਜਾਓ, ਜਿਹੜਾ ਪੀਸ ਪਸੰਦ ਆ ਚੱਕ ਲਓ। 900 ਦੇ 6 ਸੂਟ ਕਰ।
ਅੱਜ ਭਾਜੀ ਵੀਡੀਓ ਬਣਾਉਣ ਦਾ ਕਾਰਨ ਇਹ ਹੈ ਵੀ ਆਪਾਂ ਇੱਕ ਇੱਕ ਸੂਟ ਖੋਲ ਕੇ ਵੀ ਦਿਖਾਣਾ ਵੀ ਦੁਕਾਨਦਾਰ ਜਿਹੜੀਆਂ ਚੀਜ਼ਾਂ ਵੇਚਦੇ ਆ, ਸੇਮ ਚੀਜ਼ਾਂ ਬਾਬੇ ਦੀ ਹੱਟੀ ਤੇ ਆ, ਪਰ ਰੇਟ ਅੱਧੋ ਅੱਧ ਦਾ ਫਰਕ ਹੈ।
ਹੂੰ ਜੀ।
ਆਹ 300 ਚ ਦੇ ਦੇਣਾ, ਲੈ ਜਾਓ।
ਪੂਰੇ ਪੰਜਾਬ ਘੁੰਮ ਲਿਓ, ਇੰਡੀਆ ਘੁੰਮ ਲਿਓ, ਇੰਨੇ ਰੇਟਾਂ 'ਚ ਕੱਪੜਾ ਨਹੀਂ ਮਿਲਣਾ।
300 ਰੁਪਏ ਦਾ ਸੂਟ, ਉਹ ਵੀ ਸਵਾਣ ਵਾਲਾ ਭਾਜੀ, ਪਰੰਪਰਾ ਕੱਪੜੇ ਦੇ। ਆਹ ਕੈਟਲੋਗਾਂ ਨੇ ਮੇਰੀਆਂ ਭੈਣਾਂ ਨੇ ਇੰਸਟਾਗ੍ਰਾਮ ਦੇਖਣਾ, ਨਾਲ ਹੀ ਸੂਟ 1000 ਰੁਪਏ ਦਾ।
ਹਾਂਜੀ,
ਅਸੀਂ ਨਾ 800 ਦਾ ਦੇਣਾ ਨਾ 1000 ਦਾ ਦੇਣਾ, ਅਸੀਂ ਦੇਣਾ ਇੱਕ ਨਾ ਇੱਕ ਫ੍ਰੀ 650 ਦੇ ਦੋ। ਆਹ ਦੇਖੋ ਰੰਗ ਦੇਖੋ, ਡਿਜ਼ਾਈਨ ਦੇਖੋ, ਇੱਕ ਤੋਂ ਇੱਕ ਆ ਰਹੇ ਆ।
ਟਮਾਲੇ ਸੂਟ ਆ ਦੇਖੋ, ਆਹ ਚੱਕੋ ਜੀ।
ਇਹ ਦੁਕਾਨਦਾਰਾਂ ਨੇ ਕਹਿਣਾ 595, ਠੀਕ ਹੈ, ਆਪਾਂ ਕੋਈ 95 ਨਹੀਂ ਲਾਉਣਾ, ਆਪਾਂ ਸਿੱਧਾ ਹੀ 800 ਦੇ ਦੋ ਲੈ ਜਾਓ।
ਆਹ ਤੁਸੀਂ ਚੈੱਕ ਕਰੋ, ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦੇਣ ਲੈਣ ਲਈ ਲੈਣਾ, 8-800 ਰੁਪਈਆ ਬਾਜ਼ਾਰ 'ਚ ਇੱਕ, ਇੱਥੇ 800 ਦੇ ਦੋ ਦੇ ਰਹੇ ਆ।
ਆਹ ਚੀਜ਼ ਦੇਖੋ ਬਣੀ ਹੋਈ, ਇਹ ਮਸਲੀਨ ਦਾ ਬਰਸ਼ ਪੇਂਟ ਵਾਲਾ ਸੂਟ ਹੈ।
ਹਾਂਜੀ,
ਚੰਗੇ ਚੰਗੇ ਹੋਲਸੇਲਰ ਜਿਹੜੇ ਕਹਿੰਦੇ ਅੱਜ ਹੀ ਆ ਜਾਓ ਤੇ ਲੈ ਜਾਓ, 850 ਦੇ ਦੋ।
ਸੂਟਾਂ ਨੇ ਤਾਂ ਪੂਰੀ ਕਮਾਲ ਕਰਤੀ ਆ।
ਆਹ ਲਓ ਜੀ, 850 ਰੁਪਏ 'ਚ ਦੋ ਸੂਟ ਲੈ ਕੇ ਜਾਓ ਮਸਲੀਨ ਦੇ।
850 ਦੇ ਦੋ ਸੂਟ। ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ, ਕੋਈ ਬਲੈਕ, ਕੋਈ ਗ੍ਰੇ, ਕੋਈ ਪਿੰਕ, ਜਿਹੜਾ ਮਰਜ਼ੀ ਲੈ ਜਾਓ।
ਆਹ ਦੇਖੋ, ਐ ਲੋ ਭੈਣ ਲੋ। ਆਹ ਬਾਜ਼ਾਰ 'ਚ ਸੂਟ ਮਿਲਦਾ 575 ਰੁਪਏ ਦਾ, ਪਿਓਰ ਕਾਟਨ ਕਹਿ ਕੇ।
ਹਾਂਜੀ,
ਅਸੀਂ ਦੇਣਾ ਕਿੰਨੇ ਦਾ ਭਾਜੀ? 700 ਦੇ ਦੋ। ਭੈਣਾਂ ਭਰਾਵਾਂ ਨੂੰ ਖੁੱਲੀ ਆਫਰ ਹੈ, ਲੈ ਜਾਓ ਕੱਪੜਾ।
ਆ ਚੱਕੋ ਜੀ 700 ਦੇ ਦੋ, ਮਤਲਬ 350 ਰੁਪਏ ਦਾ ਸੂਟ ਰਹਿ ਗਿਆ।
ਆਹ ਭੈਣ ਭਰਾ ਕੱਪੜਾ ਚੈੱਕ ਕਰ ਲਓ, ਤਸੱਲੀ ਨਾਲ ਚੈੱਕ ਕਰ ਲਓ ਜੀ, ਹੱਥ ਤੋਂ ਲਾ ਲਓ ਚੱਕੀ ਦਾ ਕੱਪੜੇ ਨੂੰ ਚੈੱਕ ਕਰੋ, ਕੁਆਲਿਟੀ ਹੈ ਜੀ ਇਹ।
ਹਾਂਜੀ।
ਚੁੰਨੀ ਫੁੱਲ ਪਿਓਰ ਦੀ ਨਾਲ 675 ਰੁਪਏ ਰਿਟੇਲ ਕਾਊਂਟਰ ਹੈ ਤੇ 495 ਰੁਪਏ ਦੁਕਾਨ ਦਾ ਰੇਟ ਹੈ ਹੋਲਸੇਲਰਾਂ ਦਾ।
ਹਾਂਜੀ
ਕਿੰਨੇ? 495 ਰੁਪਏ।
ਜੀ।
ਅਸੀਂ ਦਾਂਗੇ ਆਪਣੇ ਭੈਣਾਂ ਭਰਾਵਾਂ ਨੂੰ 800 ਦੇ ਦੋ। ਤੇ ਆਹ ਲਓ ਡਿਜ਼ਾਈਨ, ਡਾਇਰੈਕਟ ਕੱਪੜਾ ਲਓ, ਡਾਇਰੈਕਟ ਕੱਪੜਾ ਲਓ ਤੁਸੀਂ।
ਅੱਛਾ, ਆ ਵੀ 400 ਚ ਲਓ, ਇਹਨੂੰ ਕਹਿੰਦੇ ਆ ਫਾਇਦੇ।
ਆਹ ਭਾਜੀ ਨੈਚੁਰਲ ਕਰੇਪ ਦਾ ਸੂਟ, ਸਾਡੀਆਂ ਭੈਣਾਂ ਜਾ ਕੇ ਕਹਿਣਗੀਆਂ ਦੁਕਾਨਾਂ ਨੂੰ ਕਰੇਪ ਦਾ ਸੂਟ ਦੇ ਦੇ ਭਾਈ 1000 ਰੁਪਏ ਦਾ, ਤੇ ਆਹੀ ਸੂਟ 1000 ਰੁਪਏ ਦਾ ਹੋ ਜਾਂਦਾ।
ਹਾਂਜੀ।
ਅਸੀਂ ਇੱਥੇ ਦੇਣੇ ਆ 900 ਦੇ ਦੋ। ਡੰਮੀਆਂ ਦੇ ਨਾ ਸ਼ੀਸ਼ਿਆਂ ਦੇ ਬਾਹਰ ਸ਼ੋਰੂਮਾਂ 'ਚ ਲੱਗਾ ਹੁੰਦਾ, ਠੀਕ ਹੈ, ਉੱਪਰ ਲਿਖਿਆ ਹੁੰਦਾ ਫੈਂਸੀ ਕਢਾਈ ਬਨਾਰਸੀ ਸੂਟ ਬਰੋਕਟ ਦੁਪੱਟਾ, ਤੇ ਰੇਟ ਕਿੰਨਾ?
ਹਾਂ ਹਾਂਜੀ
1395 ਰੁਪਏ।
ਹਾਂਜੀ।
ਆਹ ਚੱਕੋ 900 ਦੇ ਦੋ।
ਆਹ ਦੇਖੋ 450 ਦਾ ਆ ਵੀ 900 ਦੇ ਦੋ ਸੂਟ ਕਰਤੇ ਆ।
ਆਹ ਲਓ ਜੀ,
ਜੇ ਕਿਸੇ ਨੇ ਕਰਵਾ ਚੌਥ ਲਈ ਸੂਟ ਲੈਣਾ, ਉਹ ਵੀ ਲੈ ਲਓ।
ਐਦਾਂ ਦੀਆਂ ਚੀਜ਼ਾਂ ਗਰਲਿਸ਼ ਮੇਰੀਆਂ ਭੈਣਾਂ ਵਾਸਤੇ। ਇਹ ਸ਼ੋਰੂਮ 'ਚ ਜਾ ਕੇ ਕਹਿਣਾ ਬੰਦ ਕਰੋ 1500 ਦਾ ਦਿਖਾ, ਅਗਲੇ ਨੂੰ ਕਿਹਾ ਕਰੋ ਭਾਈ ਜਿਹੜਾ ਜੱਚੂਗਾ ਉਹ ਲੈ ਲਾਂਗੇ, ਤੂੰ ਸੂਟ ਦਿਖਾ, ਤਾਂ ਹੀ ਤੁਹਾਨੂੰ ਕੱਪੜਾ ਸਸਤਾ ਮਿਲਣਾ।
ਹਾਂਜੀ।
ਜਦੋਂ ਤੁਸੀਂ ਆਪ ਹੀ ਕਹਿ ਦੇਣਾ ਭਾਈ 1500 ਦਾ ਲੈਣਾ, ਫਿਰ 500 ਵਾਲਾ ਵੀ 1500 ਦੇ ਕਰ ਦਿੰਦੇ ਦੁਕਾਨਦਾਰ। ਆਹ ਦੇਖੋ ਜੀ, ਆਹ ਦੇਖ ਵੀਰੇ ਨੇੜੇ ਕਰਕੇ ਦਿਖਾ ਜਰਾ, ਆਹ 900 ਰੁਪਏ ਦਾ ਸੂਟ ਮਿਲਣ ਡਿਆ, ਆਪਾਂ ਦੇ ਰਹੇ ਹਾਂ 450 ਰੁਪਏ।
ਦੇਖੋ, ਅਸੀਂ ਵੀਡੀਓ ਬੰਦ ਕਮਰੇ 'ਚ ਨਹੀਂ ਬਣਾ ਰਹੇ, ਇੱਧਰ ਦਿਖਾ ਦਿਓ ਕੈਮਰਾ ਮਾਰ ਕੇ, ਲੋਕਾਂ ਦੇ ਸਾਹਮਣੇ ਵੀਡੀਓ ਬਣਾ ਰਹੇ ਆ। ਜੋ ਰੇਟ ਕਹਿ ਰਹੇ ਆ ਉਹ ਦੇ ਰਹੇ ਆ।
ਇੱਕ ਨਾ ਇੱਕ ਸੂਟ ਫ੍ਰੀ ਦਾਂਗੇ। ਬਾਜ਼ਾਰ 'ਚ 1200 1500 ਰੁਪਏ ਦਾ ਸੂਟ ਹੈ। ਆਹ ਦੇਖੋ, ਆਹ ਚੁੰਨੀ ਦੇਖੋ ਦੇ ਨਾਲ ਆ, ਜਿਹੜੀ ਮੇਰੀ ਭੈਣ ਨੂੰ ਸੂਟ ਪਸੰਦ ਆ ਗਿਆ ਨਾ, ਤੇ ਨਾਲ ਹੀ ਸੂਟ 1500 1700। ਆ ਚੱਕੋ 450 ਰੁਪਏ ਦਾ ਸੂਟ ਭਾਜੀ।
ਬਲੈਕ ਲੈ ਜਾਓ ਤੁਸੀਂ, ਮਹਿਰੂਮ ਲੈ ਜਾਓ, ਜਿਹੜਾ ਮਰਜ਼ੀ ਚੱਕ ਲਓ।
ਆਹ ਦੇਖੋ ਚੀਜ਼ਾਂ, 900 ਰੁਪਏ ਦੋ ਸੂਟ, ਇੱਕ ਨਾਲ ਇੱਕ ਫ੍ਰੀ ਕੀਤਾ ਪਿਆ।
ਆਹ ਤੁਸੀਂ ਚੈੱਕ ਕਰ ਲਓ, ਡੰਮੀਆਂ ਤੇ ਲੱਗ ਲੱਗ ਕੇ 1500 ਦਾ ਵਿਕਦਾ ਬਾਜ਼ਾਰ 'ਚ, ਬਾਬੇ ਦੀ ਹੱਟੀ ਤੇ 450।
ਆਹ ਦੇਖੋ ਭਾਜੀ, ਪੀਸ ਦੇਖੋ ਤੁਸੀਂ, ਇੱਧਰ ਦੇਖੋ ਚੀਜ਼ਾਂ, ਬਾਜ਼ਾਰ 'ਚ 1700 ਦਾ ਸੂਟ 450 ਰੁਪਏ ਕਰਤਾ। ਆਹ ਦੇਖੋ ਕਲਰ ਚਾਰਟ, ਆਹ ਦੇਖੋ ਰੰਗ, ਦੇਸੀ ਘਿਓ, ਇੱਕ ਤੋਂ ਇੱਕ ਆਰਟੀਕਲ, ਸੁਪਰ ਡੂਪਰ ਹਿੱਟ ਆਰਟੀਕਲ।
600 ਰੁਪਏ ਚ ਰਹਿ ਗਿਆ ਜੀ, 1200 ਦੇ ਦੋ, ਫੜ ਲਓ, ਚੱਕੋ ਚੱਕੋ, 1200 ਦੇ ਦੋ।
ਭਾਜੀ ਇਹ ਵੀ 1200 ਦੇ ਦੋ ਜੀ ਕਰਤਾ।
ਆਹ ਦੇਖੋ ਸੂਟ ਚੈੱਕ ਕਰ ਲਓ, ਫੋਟੋਆਂ ਵਾਲੇ ਆ, ਮਾਡਲ ਵਾਲੇ ਸੂਟ ਆ।
ਆਹ ਦੇਖੋ,
ਇਹ 2 2000 1500, ਇੱਥੇ 1200 ਦੇ ਦੋ।
ਆਹ ਦੇਖੋ ਫੋਟੋਆਂ ਵਾਲੇ 1500 1500 ਵਾਲੇ ਸੈਲੀਬ੍ਰਿਟੀ ਸੂਟ 650 ਰੁਪਏ ਕਰਤੇ ਜੀ, 650 ਦਾ।
ਆ ਵੀ 650 ਦਾ ਕਰਤਾ। ਕਲਰ ਚਾਰਟ ਬਹੁਤ ਸੋਹਣੇ ਸੋਹਣੇ ਆ,
ਆਹ ਦੇਖੋ ਇੱਕ ਤੋਂ ਇੱਕ ਸਲਵਾਰ ਵਰਕ ਵਾਲੇ ਸੈਲੀਬ੍ਰਿਟੀ,
ਨਾਲੇ ਦੇਖੋ ਬੁਟੀਕਾਂ ਵਾਲੇ ਪੀਸ ਦੇ ਰਹੇ ਆ ਸਾਰੇ, ਹਨਾ।
ਸੁਪਰ ਡੂਪਰ ਹਿੱਟ ਆਰਟੀਕਲ।
ਆਹ ਦੇਖੋ ਗ੍ਰੇ ਕਲਰ, ਇਹ ਵੀ 1500 ਤੋਂ ਘੱਟ ਨਹੀਂ, ਇੱਥੇ 650 ਦੇ ਦੇਣਾ ਇਹ ਵੀ।
ਆਹ ਦੇਖੋ, ਆਹ ਦੇਖੋ, ਆਹ ਦੇਖੋ ਪੀਸ। ਹੁਣ ਆਹ ਦੇਖੋ, ਤੁਹਾਨੂੰ ਓਰੀਜਨਲ ਪੀਸ ਦਿਖਾਣਾ। ਆਹ ਸੂਟ ਹੁਣ 1900 ਦਾ ਹੈ। ਕਿੰਨੇ ਦਾ?
1900,
ਇਹ ਡਿਸਕਾਊਂਟ 50% ਹੈ। ਕਿੰਨਾ?
950
ਗਾਹਕ ਨੂੰ ਇੱਕ ਬਣਾਤਾ ਦਿਮਾਗ ਤੋਂ ਵੀ 1900 ਦਾ ਸੂਟ ਸੀ, ਹਾਏ 50% ਡਿਸਕਾਊਂਟ ਲਾਇਆ, 950 ਦਾ ਕਰਤਾ।
ਚੱਕ ਲਓ।
ਇਹ ਸੂਟ ਹੈਗਾ ਜੀ 650 ਰੁਪਏ। ਆ ਵੀ 650 ਰੁਪਏ।
ਆਹ ਦੇਖੋ ਵੀ ਨਿਆਣਿਆਂ ਨੂੰ ਪੜਾਉਣ ਦੇ ਲਈ ਵੀ ਵਧੀਆ ਤਰੀਕਾ, ਮੋਹਰੇ ਖੜ ਜਾ ਕਰੋ ਸੂਟ ਪਾ ਕੇ, ਊੜਾ ਆੜਾ ਸਿੱਖ ਜਾਣਗੇ। ਸਿਰਫ 650 ਦੇ ਵਿੱਚ ਲੈ ਜਾਓ। ਆ ਵੀ
3200 ਦਾ 50% ਡਿਸਕਾਊਂਟ ਲੱਗਾ ਪੂਰੇ ਪੰਜਾਬ 'ਚ।
ਇਹ ਮੈਨੂੰ ਪਤਾ ਤੁਸੀਂ 1200 ਦਾ ਤਾਂ ਵੇਚਦੇ ਹੀ ਹੋ ਨਾਰਮਲ,
ਵੇਚਦੇ ਹੋ ਨਾ ਸਾਰੇ ਵੇਚਦੇ, ਮੈਂ ਨਹੀਂ ਵੇਚਦਾ। ਜਿਨ੍ਹਾਂ ਨੇ ਲੈਣਾ ਲੈ ਜਾਓ 800 ਰੁਪਏ ਦਾ।
800 ਰੁਪਏ ਚ।
ਹਾਂਜੀ ਭਾਜੀ,
ਆਹ ਚੈੱਕ ਕਰੋ ਜੀ, 32-3200 ਦੇ ਸੂਟ ਵਿਕਦੇ ਬਾਜ਼ਾਰ 'ਚ, ਬਾਬੇ ਦੀ ਹੱਟੀ ਤੇ 800, ਚਾਰ ਗੁਣਾ ਰੇਟ ਘੱਟ ਕਰਤਾ।
800 ਰੁਪਏ।
ਬਾਬੇ ਦੀ ਹੱਟੀ ਤੇ ਕਿੱਦਾਂ ਦਾ ਕੱਪੜਾ ਲੱਗਾ, ਰੇਟ ਕਿੱਦਾਂ ਲੱਗੇ, ਤਾਂ ਤੁਸੀਂ ਆਏ ਹੋ।
ਹਾਂਜੀ, ਮੈਂ ਛੋਟਾ ਹੁੰਦਾ ਤਕਰੀਬਨ 12-13 ਸਾਲ ਦੀ ਉਮਰ ਤੋਂ ਆਪਣੀਆਂ ਭਾਬੀਆਂ, ਭਰਜਾਈਆਂ, ਚਾਚੀਆਂ, ਤਾਈਆਂ, ਭੈਣਾਂ ਦੇ ਨਾਲ, ਭੂਆ ਦੇ ਨਾਲ, ਮਾਸੀਆਂ ਦੇ ਨਾਲ ਸ਼ੋਪਿੰਗ ਕਰਦਾ ਰਿਹਾ। ਫਗਵਾੜਾ, ਬੰਗਾ, ਮਾਲਪੁਰ ਤੱਕ, ਮਤਲਬ ਜਲੰਧਰ ਰੈਣਕ ਬਾਜ਼ਾਰ ਤੱਕ ਮੈਂ ਸ਼ੋਪਿੰਗ ਕੀਤੀ ਆ ਵੱਡੀਆਂ ਵੱਡੀਆਂ ਦੁਕਾਨਾਂ ਤੇ। ਲੇਕਿਨ ਕੱਪੜੇ ਵਿੱਚ ਪੜਦਾ ਬਹੁਤ ਆ। ਜਿਹੜੀ ਗੱਲ ਬੰਟੀ ਨੇ ਕਹੀ ਬਾਬੇ ਨੇ ਬਈ ਅਸੀਂ ਜਾ ਕੇ ਕਹਿੰਦੇ 1500 1700 ਦੀ ਰੇਂਜ ਦਾ ਸੂਟ ਦਿਖਾ ਦਿਓ, ਉਹ ਸੂਟ ਭਾਵੇਂ 500 ਰੁਪਏ ਦਾ ਹੋਵੇ, ਉਹਦਾ ਰੇਟ ਉਹ 1700 ਰੁਪਇਆ ਬਣਾਉਂਦੇ ਆ। ਇਹ ਗੱਲ ਮੈਨੂੰ ਇਹਦੀ ਲੌਜੀਕਲੀ ਬਹੁਤ ਵਧੀਆ ਲੱਗੀ ਆ ਵੀ ਰੀਜ਼ਨੇਬਲ ਪ੍ਰਾਈਸ ਤੇ ਜਿਹੜੇ ਸੂਟ ਦੇ ਰਹੇ ਆ। ਮੈਂ ਇੱਥੇ ਕਿਸੇ ਨਿੱਜੀ ਕੰਮ ਲਈ ਆਇਆ ਸੀ ਔਰ ਮੈਂ ਇਹ ਚੀਜ਼ ਤੋਂ ਪ੍ਰਭਾਵਿਤ ਹੋ ਕੇ ਦੋ ਸੂਟ ਖਰੀਦੇ ਆਪਣੀ ਵਾਈਫ ਦੇ ਵਾਸਤੇ, 650 650 ਦੇ 1300 ਦੇ ਦੋ ਸੂਟ। ਜਾਓ।
ਅੱਛਾ, ਇਹ ਤਾਂ ਸ਼ਰੇਆਮ ਐਲਾਨ ਕਰੀ ਜਾਂਦੇ ਵੀ 15 ਨੂੰ ਦੁਕਾਨ ਬੰਦ ਕਰ ਦੇਣੀ, ਤੇ ਲੋਕੀ ਰੌਲਾ ਪਾ ਰਹੇ, ਕਹਿੰਦੇ ਬੰਦ ਹੋਣ ਨਹੀਂ ਦੇਣੀ।
ਨਹੀਂ, ਬੰਦ ਨਹੀਂ, ਇਹ ਤਾਂ ਪਿਆਰ ਨਾਲ ਕਹਿੰਦਾ ਬੰਦ ਕਰ ਦੇਣੀ ਆ, ਉਹਦਾ ਦੁਕਾਨਾਂ ਨੂੰ ਬੰਦ ਕਰੀਦੀ ਆ, ਬੰਦ ਕਰਕੇ ਘਰ ਨੂੰ ਰੋਟੀ ਖਾਣ ਵੀ ਜਾਈਦਾ। ਇਸ ਤਰੀਕੇ ਨਾਲ ਬੰਦ ਕਰ ਦੇਣੀ ਆ, ਪੱਕੀ ਨਹੀਂ ਬੰਦ ਕਰਨੀ। ਇਹ ਲੋਕਾਂ ਨੇ ਕੁੜੀਆਂ ਦੇ ਵਿਆਹ ਕਰਨੇ ਆ। ਮੈਂ ਤਾਂ ਕਹੂੰਗਾ ਜਿਹੜੇ ਤੁਸੀਂ ਗਰੀਬ ਕੁੜੀਆਂ ਦੇ ਵਿਆਹ ਕਰਦੇ ਆ ਨਾ, ਸੂਟ ਇੱਥੋਂ ਜਮਸ਼ੇਰ ਤੋਂ ਆਣ ਕੇ ਖਰੀਦਿਆ ਕਰੋ। ਇਹ ਬੰਟੀ ਦੀ ਦੁਕਾਨ ਜਿਹੜੀ ਆ ਬੜੀ ਰੀਜ਼ਨੇਬਲ ਪ੍ਰਾਈਸ ਤੇ ਸੂਟ ਦੇ ਰਹੀ ਆ ਔਰ ਇਹ ਸਸਤੇ ਸੌਦੇ ਜਿਹੜੇ ਮਤਲਬ ਕਹਿ ਲਓ ਵੀ ਖੰਡ ਦੇ ਖਿਡੌਣੇ ਜਿਹੜੇ ਨਾ ਕੌਡੀਆਂ ਦੇ ਭਾਅ ਮਿਲਦੇ ਆ।
ਤੁਸੀਂ ਕਿੱਥੋਂ ਆਏ ਹੋ?
ਬੀਕਾਨੇਰ ਤੋਂ ਵੀਰੇ।
ਵੀ ਯੂਪੀ ਤੋਂ?
ਨਹੀਂ, ਬੀਕਾਨੇਰ, ਰਾਜਸਥਾਨ।
ਬੀਕਾਨੇਰ, ਬੀਕਾਨੇਰ, ਰਾਜਸਥਾਨ।
ਅੱਛਾ, ਰਾਜਸਥਾਨ ਤੋਂ ਆਏ ਹੋ ਤੁਸੀਂ।
ਹਾਂਜੀ।
ਇਹ ਬੜੀ ਦੂਰ ਆਏ, ਪਹਿਲਾਂ ਆਏ ਬਾਬੇ ਦੀ ਹੱਟੀ ਕਿ ਫਸਟ ਟਾਈਮ?
ਅਸੀਂ ਬਹੁਤ ਵਾਰ ਆ ਗਏ।
ਤਿੰਨ ਚਾਰ ਵਾਰ ਆ ਗਏ, ਬਾਕੀ ਫਰੈਂਡ ਸਾਡੇ ਇੱਥੇ ਲੈ ਕੇ ਜਾਂਦੇ ਹੈਗੇ।
ਹਾਂਜੀ।
ਅੱਛਾ, ਕਿੱਦਾਂ ਦਾ ਕੱਪੜੇ ਦਾ ਰੇਟ ਹੈਗਾ?
ਕੱਪੜਾ ਸਾਰਾ ਸਹੀ ਹੈਗਾ।
ਇਹ ਤਾਂ ਕਹਿੰਦੇ ਦੁਕਾਨ ਬੰਦ ਕਰਨੀ ਹੈ 15 ਨੂੰ।
ਅਸੀਂ ਥੋੜਾ ਬੰਦ ਕਰਨ ਦਵਾਂਗੇ।
ਅਸੀਂ ਬੰਦ ਨਹੀਂ ਕਰਨ ਦਿੰਦੇ ਵੀਰੇ, ਐਂ ਦੁਕਾਨ ਬਹੁਤ ਵਧੀਆ, ਤਾਂ ਹੀ ਤੁਸੀਂ ਇੰਨੀ ਦੂਰੋਂ ਆਉਂਦੇ ਆ, ਸਾਡਾ ਕੀ ਬਣੂਗਾ?
ਤਾਂ ਹੀ ਤਾਂ ਆਏ ਹੈਗੇ ਅਸੀਂ ਆ।
ਨਹੀਂ ਬੰਦ ਹੋਣੀ ਚਾਹੀਦੀ।
ਨਹੀਂ ਹੋਣੀ ਚਾਹੀਦੀ।
ਨਹੀਂ, ਬਿਲਕੁਲ ਨਹੀਂ ਹੋਣੀ ਚਾਹੀਦੀ।
ਬਾਬਾ ਜੀ, ਗੱਲ ਇਹ ਆ ਬਈ ਹੁਣ ਤੁਹਾਨੂੰ ਫੈਸਲਾ ਬਦਲਣਾ ਪੈਣਾ। ਦੇਖੋ, ਰਾਜਸਥਾਨ ਤੋਂ ਆਏ ਆ, ਉਹ ਕਹਿੰਦੇ ਦੁਕਾਨ ਨਹੀਂ ਬੰਦ ਕਰਨ ਦੇਣੀ।
ਬਿਲਕੁਲ ਜੀ,
ਦੁਕਾਨ ਬੰਦ ਹੋ ਗਈ ਤਾਂ ਸਾਡਾ ਕੀ ਬਣੂ?
ਦੁਕਾਨ ਬੰਦ ਕਰਨ ਜੀ ਭਾਜੀ ਕੋਈ ਰੀਜ਼ਨ ਹੈ ਤਾਂ ਹੀ ਬੰਦ ਕਰ ਰਹੇ ਆ, ਕਿਉਂਕਿ ਕਈ ਹੋਲਸੇਲਰ ਹੈ, ਅਸੀਂ ਵੀ ਹੋਲਸੇਲਰ ਆ, ਕਈ ਹੋਲਸੇਲਰ ਨੇ।
ਹਾਂ।
ਪਹਿਲਾਂ ਸਾਨੂੰ ਪਿੱਛੋਂ ਦੀ ਕੱਪੜਾ ਡੀਲ ਤੇ ਦੇ ਦਿੰਦੇ ਆ, ਨਾਲ ਸਾਡੇ ਬੜੇ ਮਾੜਾ ਬੋਲਦੇ ਆ।
ਹੂੰ ਹੂੰ
ਅਸੀਂ ਕਹਿੰਦੇ ਫਿਰ ਵੇਚ ਲਓ ਆਪਣਾ ਕੱਪੜਾ ਆਪੇ ਹੀ, ਮਾਲ ਵੀ ਦੇਈ ਜਾਣਾ ਤੇ ਰੋਈ ਵੀ ਜਾਣਾ, ਅਸੀਂ ਰੋਣ ਵਾਲੇ ਜੋ ਹੈ ਨਹੀਂਗੇ।
ਹੂੰ ਪਰ ਇਹ ਤੁਹਾਡੀ ਹੁਣ ਚੱਲਣ ਨਹੀਂ ਦੇਣੀ ਅਸੀਂ। ਤੁਸੀਂ ਕਿੱਥੋਂ ਆਏ ਹੋ?
ਦਿੱਲੀ।
ਦਿੱਲੀ ਤੋਂ ਆਏ ਹੋ?
ਜੀ।
ਬੜੀ ਦੂਰੋਂ ਆਏ ਹੋ। ਤੇ ਕਿੱਦਾਂ ਲੱਗਾ ਕੱਪੜਾ, ਰੇਟ ਰੂਟ ਕਿੱਦਾਂ ਲੱਗੇ?
ਰੇਟ ਰੂਟ ਬਹੁਤ ਵਧੀਆ ਲੱਗਿਆ ਔਰ ਸਾਰੇ ਚੀਜ਼ ਮਟੀਰੀਅਲ ਵੀ ਵਧੀਆ ਆ। ਮੈਨੂੰ ਯਕੀਨ ਨਹੀਂ ਸੀ, ਲੇਕਿਨ ਇੱਥੇ ਆ ਕੇ ਬਲੀਵ ਹੋ ਗਿਆ ਕਿ ਕੱਪੜਾ ਵਧੀਆ, ਸਾਰਾ ਕੁਝ।
ਤੁਸੀਂ ਕਿੱਥੋਂ ਆਏ ਹੋ? ਫਿਰੋਜ਼ਪੁਰ ਤੋਂ। ਤੁਹਾਨੂੰ ਕਿੱਦਾਂ ਲੱਗਾ ਕੱਪੜੇ ਦਾ ਰੇਟ? ਸਹੀ ਲੱਗਾ? ਜੋ ਕਹਿੰਦੇ ਉਹ ਦੇ ਰਹੇ ਆ ਜੀ? ਸੋ ਇਸੇ ਤਰ੍ਹਾਂ ਤੁਸੀਂ ਦੇਖ ਲਓ ਵੀ ਲੋਕ ਤਾਂ ਦੂਰੋਂ ਦੂਰੋਂ ਆ ਕੇ ਫਾਇਦੇ ਲੈ ਰਹੇ ਆ, ਹਨਾ। ਤੁਸੀਂ ਕਿੱਥੋਂ ਆਏ ਹੋ?
ਆਈ ਸਿੰਘਾ ਤੋਂ।
ਕਿੱਥੋਂ ਜੀ?
ਸਿੰਘਾ ਪਿੰਡ ਤੋਂ।
ਇਹ ਕਿੱਥੇ ਪੈਂਦਾ?
ਇਹ ਲਾਂਬੜੇ ਦੇ ਨਾਲ।
ਅੱਛਾ, ਉੱਥੋਂ ਆਏ ਹੋ। ਕਿੱਦਾਂ ਕੱਪੜਾ ਲੱਗਾ ਤੁਹਾਨੂੰ?
ਵਧੀਆ ਲੱਗਾ ਸਾਰਾ।
ਰੇਟ ਘੱਟ ਆ ਜੀ?
ਹਾਂਜੀ।
ਆ ਭਾਈ ਨਾਲ ਵੀ ਗੱਲਬਾਤ ਕਰਦੇ। ਭਾਜੀ, 5 ਮਿੰਟ ਤੁਸੀਂ ਆਏ ਹੋ, ਲਿਫਾਫੇ ਵੱਡੇ ਵੱਡੇ ਦੋ ਭਰ ਲਏ ਤੁਸੀਂ।
ਨਜ਼ਾਰੇ ਬੱਧੇ ਪਏ ਬਾਈ, ਆਲ ਪੰਜਾਬ ਤੋਂ ਨਜ਼ਾਰੇ ਆ।
ਰੇਟ ਕਿੱਦਾਂ ਆ? ਪੱਕੀ ਗੱਲ ਆ?
ਹਾਂ, ਮੈਂ ਨਾ ਵਾਢੇ ਬਿਲਕੁਲ ਕੀਤਾ ਜੀ।
ਸਾਰੇ ਚੈੱਕ ਕੀਤਾ ਸਾਰੇ ਪਾਸੇ ਰੇਟ?
ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਸਭ ਤੋਂ ਓਕੇ ਰਿਪੋਰਟ ਆ।
ਆਹ ਦੇਖੋ, ਵੱਡੇ ਵੱਡੇ ਦੋ ਝੋਲੇ ਭਰ ਲਏ ਆ। ਕਿਉਂ ਭਰੇ ਆ? ਕਰਕੇ ਕਹਿੰਦੇ ਰੇਟ ਘੱਟ ਆ।
ਬਾਜ਼ਾਰ 'ਚ ਹਰ ਦੁਕਾਨਦਾਰ ਵੇਚਦਾ ਆ ਵੀ ਬਰੀਕ ਪ੍ਰਿੰਟ ਆ, ਗਰਮੀਆਂ ਨੂੰ ਸੋਹਣੇ ਲੱਗਣਗੇ। ਕਿੰਨੇ ਦਾ ਜੀ? 375 ਦਾ। ਅੱਗੋਂ ਦੀ ਉਹਨੂੰ ਕਹਿਣਾ ਜੀ ਤੁਸੀਂ 375 ਦਾ ਲੈ ਜਾਓ, ਤੁਹਾਡਾ 500 ਦਾ ਵਿਕ ਜਾਏਗਾ। ਤੇ ਜੇ ਨਾ ਵੀ ਕਿਹਾ, ਅਗਲੇ ਦੇ ਤਾਂ ਪੈਸੇ ਲੱਗ ਗਏ, ਅਸੀਂ ਉਹ ਕੰਮ ਹੀ ਨਹੀਂ ਹੋਣ ਦੇਈਦਾ। ਅਸੀਂ ਕਹਿੰਦਾ ਸਸਤਾ ਲਓ, ਸਸਤਾ ਵੇਚੋ। 900 ਰੁਪਏ ਦੇ 6 ਲੈ ਜਾਓ, 6 900 ਦੇ।
ਜਿਹੜਾ 4-500 ਦਾ ਇੱਕ, ਇੱਥੇ 900 ਦੇ 6।
ਜਿਹੜੇ ਮੇਰੇ ਭੈਣ ਭਰਾ ਦੂਰੋਂ ਦੂਰੋਂ ਆਏ ਆ, ਸਾਰੇ ਭੈਣਾਂ ਭਰਾਵਾਂ ਨੂੰ ਅਸੀਂ ਤਾਂ 15 ਨੂੰ ਬੰਦ ਕਰ ਰਹੇ ਆ, ਪਰ 500 ਵਾਲਾ ਸੂਟ 100 ਰੁਪਏ ਦੇ ਰਹੇ ਆ। ਆਹ ਚੱਕੋ ਜੀ,
ਲਓ ਜੀ, ਜਿਹੜਾ ਬਾਜ਼ਾਰ 'ਚ 5-500 ਦਾ ਸੂਟ, ਬਾਬੇ ਦੀ ਹੱਟੀ ਦੇ 100 ਰੁਪਏ, 100 ਰੁਪਏ ਸੂਟ, 100 ਰੁਪਏ ਸੂਟ, 100 ਰੁਪਏ ਸੂਟ, 100 ਰੁਪਏ ਸੂਟ, ਚੱਕੋ 100 ਰੁਪਏ।
ਲੈ ਜਾਓ 100 ਰੁਪਏ, 100 ਰੁਪਏ, ਆ 100 ਰੁਪਏ, 100 ਰੁਪਏ, ਆ 100 ਰੁਪਏ ਲੈ ਜਾਓ, 100 ਰੁਪਏ, ਰਸ ਪੈ ਗਿਆ 100 ਰੁਪਏ। ਆ ਲੋ, ਲੈ ਜਾਓ 100 ਰੁਪਏ, ਲੈ ਜਾਓ 100 ਰੁਪਏ, ਉਹ ਲੈ ਜਾਓ, ਉਹ ਦੇ ਦੋ 100 ਰੁਪਏ, 100 ਰੁਪਏ ਲੈ ਜਾਓ, 100 ਰੁਪਏ ਲੈ ਜਾਓ, ਕੋਈ ਗੱਲ ਨਹੀਂ, ਲੈ ਜਾਓ।
ਓ 100 ਤੋਂ ਕਰਤਾ 100 100 ਰੁਪਏ, 100 ਰੁਪਏ ਸੂਟ, 100 ਰੁਪਏ ਸੂਟ, ਓ 100 ਰੁਪਏ ਸੂਟ, 100 100 ਰੁਪਏ।
ਆ ਚੱਕੋ 100 ਰੁਪਏ, ਹਲੋ ਲੈ ਜਾਓ।
ਦੇਖੋ ਜੀ, 100 100 ਰੁਪਏ ਕਰਤਾ ਜੀ, 100 ਰੁਪਏ ਸੂਟ, 500 ਵਾਲਾ 100 ਰੁਪਏ ਸੂਟ, ਚੱਕੋ
ਚੁੰਨੀ ਵਾਲਾ ਸੂਟ 500 ਦਾ, 600 ਦਾ, 900 ਦੇ 6 ਭਾਜੀ।
100 ਰੁਪਏ, 100 ਰੁਪਏ।
ਆਹ ਦੇਖੋ 900 ਦੇ 6।
ਇੱਕ ਆ ਚੱਕੋ ਜੀ, 5-500 ਵਾਲਾ 100 ਰੁਪਏ, 100 ਰੁਪਏ, ਚੱਕੋ 100 ਰੁਪਏ ਸੂਟ, ਚੱਕੋ 100 ਰੁਪਏ, ਉਹ 100 ਰੁਪਏ।
ਆਹ ਲੋ ਕੈਮਰਿਕ 900 ਦੇ 6, 900 ਦੇ 6। ਆਹ ਲੋ 900 ਦੇ 6 ਲੈ ਜਾਓ, 900 ਦੇ 6। ਆਹ ਲੋ ਭੈਣ ਜੀ ਲਿਲਨ ਦਾ ਸੂਟ ਬਾਜ਼ਾਰ 'ਚ 750 ਦਾ ਇੱਕ, ਆਲ ਓਵਰ ਇੱਥੇ ਮਿਲੂ ਚੁੰਨੀ ਨਾਲ 650 ਦੇ ਦੋ।
ਉਹ 650 ਦਾ ਦੋ।
ਦੋ ਲੈ ਜਾਓ, ਲੈ ਜਾਓ,
ਆਹ ਦੇਖੋ ਜੀ, 15-1500 ਵਾਲਾ ਸੂਟ ਬਾਬੇ ਦੀ ਹੱਟੀ ਤੇ 450।
ਲੈ ਜਾਓ,
ਚੱਕੋ ਚੱਕੋ, 450 ਲੈ ਜਾਓ, 450।
ਲੈ ਜਾਓ, ਲੈ ਜਾਓ, ਚੱਕੋ, ਲੈ ਜਾਓ।
ਦੇਖੋ ਦੇਖੋ, ਰੰਗ ਵੀ ਦੇਖੋ। ਉਹ ਮੀਂਹ ਪੈ ਗਿਆ ਸੂਟਾਂ ਦਾ, ਮੀਂਹ ਪੈ ਗਿਆ। ਆਹ ਦੇਖੋ,
ਆ ਲਓ ਜੀ, 1300 ਰੁਪਏ ਦਾ ਪਾੜਾ ਸਿਲਕ ਦਾ ਸੂਟ, ਬਾਬੇ ਦੀ ਹੱਟੀ ਦਾ ਪਾੜਾ ਸਿਲਕ ਦਾ ਸੂਟ 900 ਦੇ ਦੋ।
ਆਹ ਦੇਖੋ, 1000 1200 ਰੁਪਈਆ ਬਾਜ਼ਾਰ 'ਚ, ਬਾਬੇ ਦੀ ਹੱਟੀ ਤੇ 450 ਦਾ ਕਰਤਾ ਪੂਰੇ ਮਿੰਟੋ ਮਿੰਟੀ।
ਆ ਲਓ ਲਹਿੰਗਾ ਬਾਜ਼ਾਰ 'ਚ 5000 ਦਾ, ਹੁਣ ਨਹੀਂ ਹੈਗਾ ਮਹਿੰਗਾ, 600 ਰੁਪਏ ਦਾ ਲਹਿੰਗਾ। ਚੱਕੋ 600 ਰੁਪਏ ਦਾ ਲਹਿੰਗਾ।
ਬਾਜ਼ਾਰ ਦੇ ਵਿੱਚ 15 15,000, 2 2000, 3 3000 ਰੈਂਟ, ਬਾਬੇ ਦੀ ਹੱਟੀ ਤੇ 600 ਰੁਪਏ ਦਾ ਲਹਿੰਗਾ।
ਆਹ ਚੱਕੋ 600 ਰੁਪਏ ਲਹਿੰਗਾ।
ਲਹਿੰਗਾ ਹੁਣ ਨਹੀਂ ਰਿਹਾ ਮਹਿੰਗਾ।
ਆਹ ਵੇਖੋ ਲਹਿੰਗਾ, 600 ਰੁਪਏ ਦਾ ਲਹਿੰਗਾ। ਆਹ ਚੱਕੋ ਲਹਿੰਗਾ।
ਹਜ਼ਾਰ ਹਜ਼ਾਰ ਵਾਲੇ ਸੂਟ 4-400 ਚ ਕਰਤੇ। ਉਧਰ ਦੇਖੋ, ਕਹਿੰਦੇ ਖਾਨੇ ਖਾਲੀ ਕਰ ਦੇਣੇ ਆ, ਸੂਟ ਰੱਖਣਾ ਹੀ ਕੋਈ ਨਹੀਂ।
ਆ ਲੋ ਚੱਕੋ 1000 ਦੇ ਚਾਰ,
ਆਹ ਦੇਖੋ, ਜਿਹੜਾ 500 ਰੁਪਏ ਦਾ ਇੱਕ ਬਾਜ਼ਾਰ ਜਿੱਥੇ 1000 ਦੇ 4, 250 ਰੁਪਏ ਦਾ ਸੂਟ ਕਰਤਾ।
1000 ਦੇ ਚਾਰ।
ਆਹ ਦੇਖ ਲਓ, ਠਾਠਾ ਮਾਰਦਾ ਇਕੱਠ, ਸਾਰੇ ਬਾਜ਼ਾਰ ਵਿਹਲੇ ਬੈਠੇ ਆ। ਬਾਬੇ ਦੀ ਹੱਟੀ ਤੇ ਮੇਲੇ ਲੱਗੇ। ਮੇਲੇ ਇਸ ਲਈ ਲੱਗੇ ਕਿਉਂਕਿ 5-5 ਰੁਪਏ, 10-10 ਰੁਪਏ ਮਾਰਜਨ ਦੇ ਕੱਪੜੇ ਤੇ ਵਿਕ ਰਿਹਾ, ਲੁੱਟ ਨਹੀਂ ਹੁੰਦੀ। ਛੇਤੀ ਆ ਜਾਓ, ਨੰਬਰ ਸਕਰੀਨ ਤੇ, ਤੁਸੀਂ ਗੱਲ ਕਰਨ ਤੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Jamsher Khaas.